ਬੱਚਿਆਂ ਨੂੰ ਆਪਣੇ ਵਿਰਸੇ ਦੇ ਨਾਲ ਜੋੜਨ ਦੇ ਲਈ ਗੁਰਦਾਸਪੁਰ ਵਿੱਚ ਕਰਵਾਏ ਗਏ ਗਿੱਧਾ ਭੰਗੜਾ ਮੁਕਾਬਲੇ। ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਨੇ ਕੀਤੀ ਸ਼ਿਰਕਤ। ਗੁਰਦਾਸਪੁਰ ਦੇ ਨਾਮਵਰ ਸਿੱਖਿਅਕ ਅਦਾਰੇ ਵੱਲੋਂ ਗਿੱਧਾ ਅਤੇ ਭੰਗੜੇ ਦੇ ਮੁਕਾਬਲੇ ਕਰਵਾਏ ਗਏ ਹਨ। ਇਸ ਵਿੱਚ ਸੌ ਦੇ ਕਰੀਬ ਵਿਦਿਆਰਥੀਆਂ ਨੇ ਭਾਗ ਲਿਆ ਤੇ ਆਪੋ ਆਪਣੇ ਗਿੱਧੇ ਤੇ ਭੰਗੜੇ ਦੇ ਜੋਹਰ ਦਿਖਾਏ। ਇਸ ਮੁਕਾਬਲੇ ਮੁੱਖ ਮਕਸਦ ਨੌਜਵਾਨ ਨੂੰ ਆਪਣੀ ਪੀੜ੍ਹੀ ਦੇ ਨਾਲ ਆਪਣੇ ਸੱਭਿਆਚਾਰਕ ਵਿਰਸੇ ਦੇ ਨਾਲ ਜੋੜਨਾ ਹੈ। ਇਸ ਪ੍ਰੋਗਰਾਮ ਵਿੱਚ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਬਤੌਰ ਮੁੱਖ ਮਹਿਮਾਨ ਵਜੋਂ ਪਹੁੰਚੇ।
ਮੇਰਾ ਬੱਕਰਾ ਚੂਕਦਾ ਜਾਵੇ, ਲੋਕਾਂ ਪਾਣੇ ਸੱਪ ਚੂਕਦਾ। ਬਾਬੋ ਕਹਿੰਦੀ ਏ ਪਿਆਰਾ ਸਿੰਘਾਂ ਵੇਲਣਾ ਲਿਆ, ਬਾਬੋ ਕਹਿੰਦੀ ਏ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਗੁਰਦਾਸਪੁਰ ਔਰ ਸਾਰੇ ਇਲਾਕੇ ਲਈ ਇੱਕ ਬਹੁਤ ਖੁਸ਼ੀ ਦਾ ਮੁਕਾਮ ਹੈ ਔਰ ਜਿਸ ਵਧੀਆ ਤਰੀਕੇ ਦੇ ਨਾਲ ਅੱਜ ਇਹਦਾ ਜਿਹੜਾ ਸਟੇਟ ਲੈਵਲ ਗਿੱਧਾ ਭੰਗੜਾ ਕੱਪ ਹੈ, ਉਹਦਾ ਲੋਗੋ ਜਿਹੜਾ ਅੱਜ ਲਾਂਚ ਕੀਤਾ ਗਿਆ, ਮੈਂ ਇਸ ਮੌਕੇ ਦੇ ਉੱਪਰ ਮੁਬਾਰਕ ਦਿੰਦਾ ਔਰ ਧੰਨਵਾਦ ਕਰਦਾ ਸੀਬੀਏ ਇਨਫੋਟੈਕ ਦਾ, ਜਿਨ੍ਹਾਂ ਜਿਹੜੇ ਆਪ ਨੌਜਵਾਨਾਂ ਨਾਲ ਜੁੜੇ ਨੇ, ਉਹਨਾਂ ਨੇ ਇਸ ਪ੍ਰੋਗਰਾਮ ਨੂੰ ਸਪਾਂਸਰ ਕਰਕੇ ਲੋਕਾਂ ਤੱਕ ਪਹੁੰਚਾਉਣ ਦਾ ਇੱਕ ਉਪਰਾਲਾ ਕੀਤਾ। ਇਹ ਇੱਕ ਬਹੁਤ ਅਹਿਮ ਉਪਰਾਲਾ ਔਰ ਲੋੜ ਹੈ, ਕਿਉਂਕਿ ਅੱਜ ਜਿਹੜਾ ਪੰਜਾਬ ਦਾ ਸੱਭਿਆਚਾਰ, ਉਹ ਅਮੀਰ ਵਿਰਸਾ ਹੌਲੀ ਹੌਲੀ ਅਲੋਪ ਹੁੰਦਾ ਜਾ ਰਿਹਾ ਸੀ ਔਰ ਉਹਦੀ ਜਗ੍ਹਾ ਇੱਕ ਵੈਸਟਰਨ ਕਲਚਰ ਜਿਹੜਾ ਉਹ ਲੈ ਰਿਹਾ ਸੀਗਾ। ਪਰ ਪੰਜਾਬ ਹਮੇਸ਼ਾ ਭੰਗੜੇ ਔਰ ਗਿੱਧੇ ਦੀ ਧਰਤੀ ਆ। ਨੌਜਵਾਨਾਂ ਨੂੰ ਇਸ ਪਾਸੇ ਉਹਨਾਂ ਦਾ ਰੁਖ ਮੋੜਨਾ ਇਹ ਇੱਕ ਬਹੁਤ ਸ਼ਲਾਘਾਯੋਗ ਕਦਮ ਹੈ ਔਰ ਅੱਜ ਲੋੜ ਵੀ ਆ। ਸਾਡੇ ਨੌਜਵਾਨ ਅੱਜ ਦੂਸਰੇ ਪਾਸੇ ਨਸ਼ਿਆਂ ਵੱਲ ਤੁਰੇ ਨੇ। ਜਿੰਨਾ ਚਿਰ ਤੱਕ ਨੌਜਵਾਨ ਬੱਚਿਆਂ ਨੂੰ ਇਹਨਾਂ ਚੀਜ਼ਾਂ 'ਚ ਨਹੀਂ ਪਾਵਾਂਗੇ, ਉਸ ਸੱਭਿਆਚਾਰ ਨਾਲ ਨਹੀਂ ਜੋੜਾਂਗੇ, ਗਰਾਊਂਡਾਂ 'ਚ ਨਹੀਂ ਲੈ ਕੇ ਜਾਵਾਂਗੇ, ਓਨਾ ਚਿਰ ਤੱਕ ਇਸ ਇੱਲਤ ਤੋਂ ਨਿਜਾਤ ਨਹੀਂ ਮਿਲ ਸਕਦੀ। ਸੋ ਬਹੁਤ ਚੰਗਾ ਲੱਗਾ ਅੱਜ ਇੱਥੇ ਆ ਕੇ। ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇੱਕ ਚੰਗੀ ਲੀਹ ਜਿਹੜੀ ਆ ਉਹ ਪਾਈ ਆ। ਮੈਂ ਕੁਝ ਆਈਟਮਸ ਦੇਖ ਰਿਹਾ ਸੀਗਾ, ਜਿਹੜੀ ਕੰਪੀਟੀਸ਼ਨ ਹੋ ਰਿਹਾ ਸੀ ਬੱਚਿਆਂ ਦਾ, ਕਿੰਨਾ ਕੌਨਫੀਡੈਂਸ ਸੀ ਬੱਚਿਆਂ ਦੇ ਵਿੱਚ ਔਰ ਕਿਸ ਤਾਲ ਦੇ ਨਾਲ, ਉਸ ਮਿਊਜ਼ਿਕ ਦੀ ਤਾਲ ਦੇ ਨਾਲ ਉਹਨਾਂ ਦੇ ਕਦਮ ਚੱਲ ਰਹੇ ਸਨ, ਉਹਨਾਂ ਦੇ ਐਕਸ਼ਨ ਚੱਲ ਰਹੇ ਸਨ। ਸੋ ਆਹ ਚੀਜ਼ਾਂ ਦੀ ਅੱਜ ਲੋੜ ਆ, ਹੌਲੀ ਹੌਲੀ ਇਹ ਘਟ ਰਹੀਆਂ ਸੀਗੀਆਂ। ਸੋ ਜਿਸ ਵਕਤ ਪੰਜਾਬ ਦਾ ਅਮੀਰ ਵਿਰਸਾ ਅੱਗੇ ਆਊਗਾ, ਬੱਚਿਆਂ ਦੇ ਵਿੱਚ ਉਹਦੀ ਰੁਚੀ ਪੈਦਾ ਹੋਊਗੀ, ਉਹਦੇ ਨਾਲ ਇੱਕ ਚੰਗਾ ਸੁਨੇਹਾ ਜਿਹੜਾ ਪੰਜਾਬ 'ਚ ਜਾਊਗਾ। ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਅੱਜ ਦੀ ਸਰਕਾਰ, ਭਗਵੰਤ ਮਾਨ ਜੀ ਦੀ ਸਰਕਾਰ, ਪੰਜਾਬ ਦੇ ਸੱਭਿਆਚਾਰ ਨੂੰ ਤੇ ਖੇਡਾਂ ਨੂੰ ਪੂਰਾ ਉਤਸ਼ਾਹਿਤ ਕਰਨ ਲਈ ਹਰ ਕਦਮ ਜਿਹੜੇ ਨੇ ਉਹ ਚੁੱਕ ਰਹੇ ਨੇ। ਪਹਿਲੀ ਵਾਰ ਹੋਇਆ ਖੇ- ਖਿਡਾਰੀਆਂ ਨੂੰ ਨੌਕਰੀਆਂ ਵੀ ਦਿੱਤੀਆਂ ਗਈਆਂ ਔਰ ਜਿਹੜੇ ਸਾਡੇ ਹਾਕੀ ਦੇ ਖਿਡਾਰੀ ਜਿਹੜੇ ਨੇ ਬ੍ਰੌਂਜ਼ ਮੈਡਲ ਜਿੱਤ ਕੇ ਆਏ ਨੇ, ਇੱਕ ਇੱਕ ਕਰੋੜ ਰੁਪਈਆ ਉਹਨਾਂ ਨੂੰ ਮਿਲਿਆ। ਸੋ ਆਹ ਚੀਜ਼ਾਂ ਲੋੜ ਆ ਔਰ ਜਿਸ ਵਕਤ ਸੱਭਿਆਚਾਰ ਚੋਂ ਤੁਸੀਂ ਇਹਨਾਂ ਬੱਚਿਆਂ ਦਾ ਟੈਲੈਂਟ ਉਭਾਰੋਗੇ ਔਰ ਪਤਾ ਨਹੀਂ ਅੱਜ ਇਸ ਸਟੇਜ ਤੇ, ਜਿਹੜੀ ਸਟੇਜ ਸੀਬੀਏ ਇਨਫੋਟੈਕ ਨੇ ਇਹਨੂੰ ਸਪਾਂਸਰ ਕਰਕੇ ਇੱਕ ਪਲੇਟਫਾਰਮ ਦੇ ਕੇ ਇਹਨਾਂ ਬੱਚਿਆਂ ਨੂੰ ਦਿੱਤੀ ਹੈ, ਪਤਾ ਨਹੀਂ ਇਹਨਾਂ ਚੋਂ ਕਿਹੜਾ ਬੱਚਾ ਆਪਣਾ ਟੈਲੈਂਟ ਬਣਾ ਕੇ ਇੰਨਾ ਨਾਂ ਕਮਾਊਗਾ, ਪਤਾ ਨਹੀਂ ਕਿਸ ਮੁਕਾਮ ਤੇ ਪਹੁੰਚੂਗਾ। ਉਸ ਵਕਤ ਪਤਾ ਲੱਗੂਗਾ ਕਿ ਇਹ ਦੋ ਸੰਸਥਾਵਾਂ ਦਾ ਕੀ ਰੋਲ ਹੈ। ਸੋ ਬਹੁਤ ਨਾ ਕਹਿੰਦਾ ਹੋਇਆ ਇੱਕ ਵਾਰੀ ਫੇਰ ਇਲਾਕੇ ਵੱਲੋਂ, ਆਪਣੇ ਵੱਲੋਂ ਧੰਨਵਾਦ ਕਰਦਾ।
ਅੱਜ ਸੀਬੀਏ ਇਨਫੋਟੈਕ ਦੇ ਵਿੱਚ ਸਟੇਟ ਲੈਵਲ ਗਿੱਧਾ ਭੰਗੜਾ ਚੈਂਪੀ ਚੈਂਪੀਅਨਸ਼ਿਪ ਦੇ ਆਡੀਸ਼ਨਸ ਜਿਹੜੇ ਆ ਉਹ ਰੱਖੇ ਗਏ ਆ। ਮੇਨ ਮੋਟਿਵ ਇੱਥੇ ਦਾ ਇਹੀ ਹੈਗਾ ਕਿ ਜਿਹੜਾ ਸਾਡਾ ਪੰਜਾਬੀ ਕਲਚਰ ਆ, ਅਸੀਂ ਉਹਨੂੰ ਅੱਗੇ ਪ੍ਰਮੋਟ ਕਰੀਏ। ਜਿਹਦੇ ਤੋਂ ਬੱਚੇ ਵਾਂਝੇ ਹੋਏ ਜਾ ਰਹੇ ਸੀਗੇ, ਆਪਾਂ ਉਹ ਚੀਜ਼ ਨੂੰ ਅੱਗੇ ਲੈ ਕੇ ਆਈਏ। ਐਂਡ ਅੱਜ ਜਿਹੜੇ ਸਾਡੇ ਮੇਨ ਚੀਫ ਗੈਸਟ ਸ਼੍ਰੀ ਰਮਨ ਬਹਿਲ ਜੀ ਸਾਡੇ ਨਾਲ ਮੌਜੂਦ ਨੇ ਐਂਡ ਬੱਚਿਆਂ ਨੇ ਕਾਫੀ ਵਧੀਆ ਪਰਫੋਰਮੈਂਸ ਦਿੱਤੀਆਂ ਐਂਡ ਅੱਗੇ ਕੁਝ ਹੋਰ ਪਰਫੋਰਮੈਂਸਿਸ ਵੀ ਚੱਲ ਰਹੀਆਂ ਨੇ। ਮੇਰਾ ਮੇਨ ਮੋਟਿਵ ਇਹੀ ਹੈ ਕਿ ਜਿਹੜਾ ਅਸੀਂ ਆਪਣੀ ਪੰਜਾਬੀ ਸੱਭਿਅਤਾ ਵਾ ਜਾਂ ਆਪਣੇ ਪੰਜਾਬੀ ਕਲਚਰ, ਅਸੀਂ ਉਹਨੂੰ ਨਾ ਭੁੱਲੀਏ। ਅਸੀਂ ਉਹਨੂੰ ਆਪਣੇ ਨਾਲ ਨਾਲ ਜਿੱਦਾਂ ਹੀ ਆਪਣੀ ਲਾਈਫ ਦੇ ਵਿੱਚ ਅੱਗੇ ਵਧਦੇ ਹਾਂ, ਅਸੀਂ ਆਪਣੇ ਪੰਜਾਬੀ ਕਲਚਰ ਨੂੰ ਵੀ ਆਪਣੇ ਨਾਲ ਲੈ ਕੇ ਅੱਗੇ ਵਧੀਏ।